ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਬੋਲਦੇ ਵੀ ਹਮੇਸ਼ਾ ਸੱਚ ਹੋ ਤੇ ਤੁਹਾਡੇ ਨਾਲ ਦੁੱਖ ਸ਼ੇਅਰ ਕਰਨਾ ਇਹ ਗੁਰੂ ਘਰ ਦੀ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਬਦਲ ਸਕਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੀ ਇਹ ਔਕਾਤ ਹੈਗੀ ਆ ਕਿ ਗੁਰੂਆਂ ਦੇ ਸ਼ਸਤਰ ਬਦਲ ਦੇਣ, ਗੁਰੂਆਂ ਦੇ ਖੰਡੇ ਨੂੰ ਬਦਲ ਦੇਣ, ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਉਸ ਨੂੰ ਹੀ ਬਦਲ ਦੇਣ,
ਹੂੰ।
ਉਹਦਾ ਡਿਜ਼ਾਈਨ ਹੀ ਬਦਲ ਦੇਣ, ਅਲੱਗ ਤਰ੍ਹਾਂ ਦਾ ਬਣਾ ਕੇ ਦਿਖਾ ਦੇਣ ਲੋਕਾਂ ਨੂੰ ਕਿ ਇਹ ਆ ਖੰਡਾ, ਇਹ ਬਦਲ ਸਕਦੇ ਨੇ। ਖਾਲਸਾ ਜੀ, ਇਹਨਾਂ ਪਾਪੀਆਂ ਦੀ ਇਹ ਔਕਾਤ ਹੈਗੀ ਆ, ਸ਼੍ਰੋਮਣੀ ਕਮੇਟੀ ਵਾਲਿਆਂ ਨੇ ਬਦਲ ਦਿੱਤਾ। ਖਾਲਸਾ ਜੀ, ਸੋਨੂੰ ਵੀ ਪੁੱਛਦੇ ਆ ਤੇ ਸੰਗਤਾਂ ਨੂੰ ਵੀ ਪੁੱਛਦੇ ਆ ਕਿ ਪੂਰੀ ਦੁਨੀਆ ਤੇ ਜਿਹੜੇ ਬੁੱਧੀਮਾਨ ਸਿਆਣੇ ਬੰਦੇ ਨੇ ਉਹਨਾਂ ਨੂੰ ਵੀ ਇਹ ਸਵਾਲ ਪੁੱਛ ਲੈਂਦੇ ਆ ਕਿ ਤੁਸੀਂ ਦੱਸੋ ਕਿ ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਉਸ ਖੰਡੇ ਨੂੰ ਕੋਈ ਦੁਨੀਆ ਤੇ
ਹੂੰ।
ਗੁਰੂ ਘਰ ਦੀ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਬਦਲ ਸਕਦੀ ਆ।
ਹਾਂਜੀ ਹਾਂਜੀ।
ਇਹਨਾਂ ਦੀ ਇਹ ਔਕਾਤ ਹੈਗੀ ਆ ਕਿ ਗੁਰੂਆਂ ਦੇ ਸ਼ਸਤਰ ਬਦਲ ਦੇਣ। ਇਹ ਪਾਪ ਕੀਤਾ ਸ਼੍ਰੋਮਣੀ ਕਮੇਟੀ ਨੇ ਕੀਤਾ। ਹੁਣ ਇਹਦੇ ਬਾਰੇ ਚ ਅਸੀਂ ਗੱਲ ਕੀਤੀ ਵਡਾਲਾ ਜੀ ਦੇ ਨਾਲ, ਉਹਨਾਂ ਨੇ ਜਿਹੜਾ ਲੈਟਰ ਲਿਖਿਆ ਉਹ ਤੁਹਾਨੂੰ ਦਿਖਾ ਦਿੰਨੇ ਆ, ਸੰਗਤ ਨੂੰ ਵੀ ਦਿਖਾ ਦਿੰਨੇ ਆ, YouTube ਦੇ ਥੱਲੇ ਟੈਕਸਟ ਮੈਸੇਜ ਦੇ ਵਿੱਚ ਲਿਖ ਦਵਾਂਗੇ, ਪਾ ਦਵਾਂਗੇ ਉਹ ਲੈਟਰ ਦੀ ਕਾਪੀ, ਤੁਸੀਂ ਪੜ੍ਹ ਲੈਣਾ।
ਨੀਗਾ। ਜਿਹੜੀ ਗੱਲ ਕੀਤੀ ਤੁਸੀਂ ਅਨੰਦਪੁਰ ਸਾਹਿਬ ਖੰਡੇ ਨਾਲ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਤਿਆਰ ਕੀਤਾ, ਉਹ ਅੰਮ੍ਰਿਤ ਛਕ ਕੇ ਗੁਰੂ ਕੇ ਸਿੱਖਾਂ ਨੇ 1.25 ਲੱਖ ਦੇ ਨਾਲ ਲੜੇ ਤੇ ਚਮਕੌਰ ਸਾਹਿਬ ਦੀ ਜੰਗ ਤੇ ਹੋਰ ਅਨੇਕਾਂ ਜਿਹੜੀਆਂ ਇਹੋ ਜਿਹੀਆਂ ਜੰਗਾਂ ਤੇ ਉਹ ਪਤਾ ਲੱਗ ਗਿਆ ਵੀ ਇਹ ਤਾਂ ਖੰਡੇ ਨਾਲ ਬੜੀ ਜ਼ਿਆਦਾ ਪਾਵਰ ਹੈ। ਹੁਣ ਉਹ ਅੰਮ੍ਰਿਤ ਦੀ ਪਾਵਰ ਕਢਾਉਣ ਵਾਸਤੇ ਇਹਨਾਂ ਨੇ ਉਹ ਖੰਡਾ ਜਿਹੜਾ ਬਾਹਰ ਨਹੀਂ ਲੈ ਕੇ ਆਂਦਾ, ਨਾਲ ਹੀ ਸ਼੍ਰੋਮਣੀ ਕਮੇਟੀ ਰਲ ਗਈ, ਜਿਹੜੇ ਜਥੇਦਾਰ ਇਹ ਰਲ ਗਏ, ਜਿਹੜੇ ਗੁਰਦੁਆਰਿਆਂ ਦੇ ਸੱਜੇ ਖੱਬੇ ਢੋਂਗੀ ਸਾਧ ਬਣ ਕੇ ਬੈਠੇ ਆ ਪਖੰਡੀ, ਲੋਕਾਂ ਨੂੰ ਲੁੱਟ ਕੇ ਆਪਣਾ ਘਰ ਭਰਨ ਵਾਲੇ, ਉਹ ਰਲ ਗਏ। ਉਹਨਾਂ ਨੂੰ ਸਿਰਫ ਪੈਸੇ ਨਾਲ, ਕੌਮ ਨਾਲ ਨਹੀਂ ਗਾ। ਤੇ ਜਿਹੜੇ ਕੌਮ ਦਰਦੀ ਨੇ ਉਹ ਘਰਾਂ ਵਿੱਚ ਬੈਠ ਕੇ ਕੌਮ ਦਾ ਦਰਦ ਰੱਖਦੇ, ਤੁਹਾਡੇ ਵਰਗੇ ਬੈਠੇ ਬਾਹਰ ਰੱਖਦੇ, ਜਿਹੜੇ ਬੋਲਦੇ ਕੌਮ ਲਈ, ਉਹਨਾਂ ਨੂੰ ਇਹ ਕਹਿੰਦੇ ਨੇ ਵੀ ਇਹ ਐਂ ਹੀ ਆ। ਪਰ ਜਿਹੜੀ ਖੋਜ ਕਰਕੇ ਤੁਸੀਂ ਇਤਿਹਾਸ ਦੀ ਅੱਗੇ ਰੱਖੀ, ਹੋਰ ਇੱਕ ਮੇਰੇ ਵੀਰ ਨੇ ਰੱਖੀ, ਅਨੇਕਾਂ ਹੋਰਨਾਂ ਨੇ ਵੀ ਰੱਖੀਆਂ, ਪ੍ਰੀਤ ਸੈਣੀ ਵੀ ਵਿਚਾਰਾ ਬੜਾ ਜ਼ੋਰ ਲਾਉਂਦਾ ਰਿਹਾ। ਪਰ ਜਿਹੜੇ ਇਹ ਸਾਧ ਲਾਣੇ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਨੇ ਜਾਂ ਬਾਦਲਾਂ ਦੇ ਜਥੇਦਾਰ ਨੇ, ਇਹਨਾਂ ਦੇ ਮੂੰਹ ਦੇ ਵਿੱਚੋਂ ਕਦੇ ਵੀ ਸੱਚ ਦੀ ਆਵਾਜ਼ ਤੇ ਸੱਚ ਦੀ ਮਰਜ਼ਾਦਾ ਦੀ ਗੱਲ ਹੀ ਨਹੀਂ ਹੁੰਦੀ। ਜਿਹੜੀ ਖੰਡੇ ਦੀ ਗੱਲ ਤੁਸੀਂ ਕਹਿਤੀ ਏ, ਜਾਂ ਆਪਣੇ ਨਿਸ਼ਾਨ ਸਾਹਿਬ ਤੇ ਹੁਣ ਇਹਨਾਂ ਨੇ ਪੀਲੇ ਰੰਗ ਦਾ ਚੋਲਾ ਸਾਹਿਬ ਚੜਵਾਇਆ, ਤੇ ਜਿਹੜਾ ਉੱਤੋਂ ਝੁਕਦਾ ਇੱਕ ਅੰਗਰੇਜ਼ਾਂ ਨੇ ਆਪਾਂ ਨੂੰ ਗੁਲਾਮ ਵਾਸਤੇ ਰੱਖਿਆ ਸੀ ਵੀ ਝੁਕਦਾ ਕੱਟ ਥੱਲੇ ਨੂੰ, ਇਹਨਾਂ ਨੇ ਕੱਟ ਵੀ ਉਹ ਥੱਲੇ ਦਾ ਰੱਖਿਆ ਤੇ ਲੋਗੋ ਵੀ ਉਹ ਜਿਹੜਾ ਪਟਿਆਲੇ ਵਾਲਿਆਂ ਦਾ ਜਿਹੜਾ ਜੁੱਤੀ ਵਾਂਗੂ ਇੱਕ ਖੰਡਾ ਬਣਾ ਕੇ ਦਿੱਤਾ ਉਹ ਲਾਇਆ, ਤੇ ਇੱਕ ਕੱਪੜਾ ਜ਼ਰੂਰ ਬਦਲ ਦਿੱਤਾ ਨੀਲਾ। ਤੇ ਉਹ ਜਿਹੜੀ ਤੁਹਾਡੀ ਆਵਾਜ਼ ਤੇ ਗੁਰਸਿੱਖਾਂ ਦੀ ਆਵਾਜ਼ ਤੇ ਥੋੜਾ ਜਿਹਾ ਅਸਰ ਹੋਇਆ ਜਾਂ ਬੇਸ਼ਰਮੀ ਦੇ ਕਾਰਨ ਇਹਨਾਂ ਨੇ ਉਹ ਆਵਾਜ਼ ਨੂੰ ਚੁੱਕ ਕੇ ਤੇ ਉਹ ਇੱਕ ਕਦਮ ਅੱਗੇ ਜਿਹੜਾ ਮਾੜਾ ਜਿਹਾ ਕੀਤਾ। ਇਹ ਖਾਲਸਾ ਜੀ ਖੰਡੇ ਦੀ ਗੱਲ ਲੈ ਲਓ, ਇੱਕ ਗੱਲ ਮੈਂ ਤੁਹਾਨੂੰ ਹੋਰ ਬੜੀ ਦੱਸਣ ਲੱਗਾ ਜਿਹੜੀ ਲੋਕਾਂ ਤੱਕ ਪਹੁੰਚ ਜਾਵੇ। ਖਾਲਸਾ ਜੀ
ਮੈਂ ਤੁਹਾਨੂੰ ਇੱਥੇ ਰੋਕਦਾ। ਦੇਖੋ ਜੀ, ਜੇ ਹੁਣ ਇਹ ਕਲਰਾਂ ਦੀ ਗੱਲ ਕਰਦੇ ਨੇ, ਅੱਜ ਦੁਨੀਆ ਤੇ ਕਿੰਨੇ ਪੜ੍ਹੇ ਲਿਖੇ ਨੇ ਪੰਜਾਬੀ, ਵੱਡੀਆਂ ਵੱਡੀਆਂ ਪੋਸਟਾਂ ਤੇ ਨੇ, ਕਿੰਨੇ ਪੜ੍ਹ ਚੁੱਕੇ ਨੇ, ਕੀ ਇਹ ਕਲਰਾਂ ਦਾ ਇਤਿਹਾਸ ਨਹੀਂ ਪੜ੍ਹ ਸਕਦੇ ਕਿ ਗੁਰੂਆਂ ਦੇ ਸਮੇਂ ਦੇ ਉੱਤੇ ਕੀ ਕਲਰ ਕੱਪੜੇ ਆ ਗਏ ਸੀ, ਕੀ ਉਸ ਵੇਲੇ ਕਿਹੜੇ ਕਿਹੜੇ ਕਲਰ ਹੋਂਦ 'ਚ ਆ ਗਏ ਸੀ, ਗੁਰੂਆਂ ਦੇ ਸਮੇਂ 'ਚ ਕਿਹੜੇ ਕਲਰ ਹੁੰਦੇ ਸੀ?
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਚਿੱਟੇ ਹੀ ਚੋਲੇ ਪਾਉਂਦੇ ਹੁੰਦੇ ਸੀ ਕਿਉਂਕਿ ਰੰਗ ਹੁੰਦੇ ਹੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਫੇਰ ਕਾਲਾ ਰੰਗ ਤੇ ਨੀਲਾ ਰੰਗ ਆਇਆ। ਜੇ ਕਲਰਾਂ ਦੀ ਗੱਲ ਕਰਦੇ ਆ, ਜਿਹੜੇ ਕਲਰਾਂ ਦੀ ਇਹ ਗੱਲ ਕਰਦੇ ਨੇ, ਜਿਨ੍ਹਾਂ ਕਲਰਾਂ ਪਿੱਛੇ ਅੱਜ ਇਹ ਲੜਦੇ ਨੇ, ਬੋਲਦੇ ਨੇ, ਇਹ ਕਲਰ ਤਾਂ ਹੈ ਨਹੀਂ ਸੀ।
ਠੀਕ ਹੈ ਜੀ।
ਇਹ ਤਾਂ ਸਾਡੇ ਰੰਗ ਬਦਲਤੇ ਬ੍ਰਿਟਿਸ਼ ਹਕੂਮਤ ਨੇ, ਸਾਡੇ ਖੰਡੇ ਬਦਲ ਦਿੱਤੇ, ਸਾਡਾ ਇਤਿਹਾਸ ਬੇਇਤਿਹਾਸ ਕਰ ਦਿੱਤਾ। ਪਰ ਅੱਜ ਇਹ ਬੋਲਣ ਤੋਂ ਗੁਰਦੁਆਰੇ ਦੀਆਂ ਕਮੇਟੀਆਂ ਡਰਦੀਆਂ ਨੇ। ਜਿੰਨੇ ਰਾਗੀ ਨੇ, ਕੀਰਤਨੀਏ ਜਥੇ ਨੇ, ਕਥਾਕਾਰ ਨੇ, ਗ੍ਰੰਥੀ ਸਿੰਘ ਨੇ, ਸਾਰਿਆਂ ਦਾ ਬੋਲਣ ਦਾ ਫਰਜ਼ ਬਣਦਾ ਕਿ ਭਾਈ ਅਸੀਂ ਖੰਡੇ ਦੀ ਪੌਲ ਲੈ ਕੇ ਅਸੀਂ ਖਾਲਸੇ ਸਜੇ ਆ, ਅਸੀਂ ਖੰਡੇ ਦੀ ਸਭ ਤੋਂ ਪਹਿਲਾਂ ਗੱਲ ਕਰਨੀ ਆ ਕਿ ਅਸੀਂ ਪਟਿਆਲੇ ਵਾਲਿਆਂ ਦੇ ਰਾਜਿਆਂ ਦੇ ਲੋਗੋ ਨੂੰ ਖੰਡਾ ਨਹੀਂ ਬਣਾਉਣਾ। ਇਹਨਾਂ ਦਾ ਸਾਰਿਆਂ ਦਾ ਫਰਜ਼ ਬਣਦਾ। ਅੱਜ ਇਹਨਾਂ ਦੇ ਸੱਪ ਲੜਦਾ, ਇਹ ਆਪਣੀ ਬਦਨਾਮੀ ਸਮਝਦੇ ਨੇ। ਹੁਣ ਗੁਰੂ ਘਰਾਂ ਦੇ ਵਿੱਚ ਜਿਹੜੇ ਬੱਚੇ ਨੇ ਉਹ ਇਹਨਾਂ ਨੂੰ ਪੁੱਛਦੇ ਨੇ ਕਿ ਭਾਈ ਦੱਸੋ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ। ਫਿਰ ਜਿਹੜੇ ਗੁਰਦੁਆਰਿਆਂ ਦੇ ਪ੍ਰਧਾਨ ਨੇ ਉਹ ਨੀਵੀਂ ਪਾ ਕੇ ਚਲੇ ਜਾਂਦੇ ਨੇ, ਜਿੱਦਾਂ ਜਨਾਨੀਆਂ ਨੀਵੀਂ ਪਾ ਲੈਂਦੀਆਂ ਨੇ ਉਦਾਂ ਨੀਵੀਂ ਪਾ ਲੈਂਦੇ ਨੇ। ਸੌਰੀ ਮੈਨੂੰ ਬੋਲਣਾ ਪੈਂਦਾ, ਪਰ ਇਹਨਾਂ ਦਾ ਫਰਜ਼ ਨਹੀਂ ਬਣਦਾ ਇਤਿਹਾਸ ਸਾਂਭਣ ਦਾ। ਅੱਜ ਕਿਉਂ ਡਰਦੇ ਨੇ?
ਇਹ ਜੀ ਬਿਲਕੁਲ ਬਿਲਕੁਲ।
ਅੱਜ ਕਿਉਂ ਬੋਲਣ ਤੋਂ ਡਰਦੇ ਨੇ? ਕਿਉਂ ਇਹ ਜਿਉਂਦੇ ਹੀ ਮਰ ਗਏ ਨੇ? ਕਿਉਂ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਨੇ? ਇੱਕ ਪਾਸੇ ਕਹਿੰਦੇ ਨੇ ਅਸੀਂ ਖਾਲਸੇ ਆ, ਜਿਸ ਖਾਲਸਾ ਸਾਜਿਆ ਸੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ, ਉਹ ਖੰਡੇ ਨੂੰ ਇਹ ਖੰਡਾ ਨਹੀਂ ਸਮਝਦੇ। ਪਟਿਆਲੇ ਵਾਲਿਆਂ ਦੇ ਲੋਗੋ ਨੂੰ ਇਹ ਖੰਡਾ ਸਮਝਦੇ ਨੇ। ਉੱਥੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਸ਼੍ਰੋਮਣੀ ਕਮੇਟੀ ਖੁਦ ਕਰਾਉਂਦੀ ਆ। ਸ਼੍ਰੋਮਣੀ ਕਮੇਟੀ ਨੂੰ ਅੱਜ ਪਤਾ ਨਹੀਂ, ਅੱਜ ਜਥੇਦਾਰ ਨੂੰ ਪਤਾ ਨਹੀਂ। ਜਥੇਦਾਰ ਤਾਂ ਉੱਥੇ ਧੋਤੀਆਂ ਪਵਾ ਕੇ ਆਇਆ ਪੰਜਾਂ ਪਿਆਰਿਆਂ ਦੇ, ਉਹ ਅੰਨਾ ਸੀ, ਉਹਨੂੰ ਦੀਂਦਾ ਨਹੀਂ ਸੀ ਕਿ ਖੰਡਾ ਸਾਡਾ ਕਿਹੜਾ। ਪਰ ਇਹਨਾਂ ਦੀਆਂ ਜ਼ਮੀਰਾਂ ਵਿਕ ਗਈਆਂ ਨੇ, ਜਿਉਂਦੇ ਮੁਰਦੇ ਨੇ, ਮਰੇ ਹੋਏ ਨੇ ਇਹ। ਮਰੇ ਹੋਇਆਂ ਤੋਂ ਅਸੀਂ ਕੀ ਉਮੀਦ ਰੱਖੀਏ? ਪਰ ਖਾਲਸਾ ਜੀ, ਤੁਸੀਂ ਆਵਾਜ਼ ਉਠਾਈ ਆ, ਸਾਨੂੰ ਪਤਾ ਤੁਸੀਂ ਬਹੁਤ ਗੱਜ ਵੱਜ ਕੇ ਬੋਲੇ ਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਪਰ ਅੱਜ ਜਿੰਨੇ ਪ੍ਰਚਾਰਕ ਨੇ ਸਭ ਦਾ ਬੋਲਣ ਦਾ ਫਰਜ਼ ਬਣਦਾ। ਪਰ ਵਡਾਲਾ ਸਾਹਿਬ ਨੇ ਹਿੰਮਤ ਕਰਕੇ ਲੈਟਰ ਲਿਖਿਆ, ਉਹਦਾ ਧੰਨਵਾਦ, ਪਰ ਬੋਲਣ ਤੋਂ ਕਿਤੇ ਨਾ ਕਿਤੇ ਉਹ ਵੀ ਹਟ ਗਿਆ, ਨਹੀਂ ਬੋਲ ਪਾਇਆ।
ਇੱਕ ਤੇ ਉਹ ਖੰਡੇ ਤੋਂ ਵੀ ਸਾਨੂੰ ਦੂਰ ਕਰਤਾ ਤੇ ਪੰਜ ਬਾਣੀਆਂ ਤੋਂ ਵੀ ਦੂਰ ਕਰਨ ਵਾਸਤੇ ਦਰਬਾਰ ਸਾਹਿਬ ਦੇ ਵਿੱਚੋਂ ਪੰਜ ਬਾਣੀਆਂ ਦਾ ਨਿਤਨੇਮ ਬੰਦ ਕਰਤਾ।
ਦੇਖੋ ਜੀ,
ਤੇ ਜੈਕਾਰਾ ਬੰਦ ਕਰ ਦਿੱਤਾ। ਇਹ ਸਾਰੇ ਇਹਨਾਂ ਨੇ ਮਰਜ਼ਾਦਾ ਜਿਹੜੀ ਹੋਰ ਕੋਈ 10 ਸਾਲਾਂ ਨੂੰ ਲਾਗੂ ਕਰਨਗੇ, ਭਾਈ ਵੀ ਤੁਹਾਡੇ ਦਰਬਾਰ ਸਾਹਿਬ ਕੇਂਦਰ ਵਿੱਚ ਆ ਕੁਛ ਬੰਦ ਏ ਗਾਂਹ ਵੀ। ਇਹ ਖਾਲਸਾ ਜੀ ਸਿਰਫ ਸਾਡੀਆਂ ਸੰਗਤਾਂ ਮੱਥਾ ਟੇਕਣ ਜੋਗਾ ਰਹਿ ਗਈਆਂ, ਪੈਸਾ ਚੜਾਉਣ ਵਾਸਤੇ ਰਹਿ ਗਈਆਂ, ਰੁਮਾਲੇ ਚੜਾਉਣ ਵਾਸਤੇ ਰਹਿ ਗਈਆਂ, ਅੰਨੇ ਹੋ ਕੇ ਬਸ ਨੱਕ ਰਗੜਨ ਜੋਗੇ ਰਹਿ ਗਏ। ਸੁਰਤ ਦੇ ਵਿੱਚ ਭੋਰਾ ਵੀ ਅਕਲ ਹੈ ਨਹੀਂ ਵੀ ਹੋ ਕੀ ਰਿਹਾ, ਸਾਡੇ ਨਾਲ ਕਰ ਕੀ ਕੁਛ ਰਿਹਾ, ਇਹ ਚੀਜ਼ ਨੂੰ ਨਹੀਂ ਸਮਝਦੇ ਪਏ। ਤੇ ਸਾਡਾ ਜਿਹੜਾ ਗੁਰੂ ਘਰ ਅੱਗੇ ਅੰਗਰੇਜ਼ਾਂ ਦੇ ਕੋਲ ਗੁਲਾਮ ਸੀ, ਹੁਣ ਵੀ ਉਹ ਜਿਹੜੇ ਗੋਰੇ ਅੰਗਰੇਜ਼ ਬਾਦਲ ਕਾ ਟੱਬਰ, ਇਹ ਜਿਹੜਾ ਇਹ ਏਜੰਸੀਆਂ ਦੇ ਹੱਥ ਦੇ ਵਿੱਚ, ਸਾਡੇ ਹੱਥ ਵਿੱਚ ਕੁਛ ਵੀ ਨਹੀਂ।
ਖਾਲਸਾ ਜੀ, ਖਾਲਸਾ ਜੀ, ਪੂਰੀ ਦੁਨੀਆ ਤੇ ਪੰਜਾਬੀਆਂ ਨੇ ਥਾਂ ਥਾਂ ਗੁਰਦੁਆਰੇ ਬਣਾ ਲਏ, ਇੱਕ ਸੀਟ 'ਚ ਚਾਰ ਚਾਰ ਗੁਰਦੁਆਰੇ ਬਣਾ ਲਏ, ਪਰ ਕੀ ਅੱਜ ਦੁਨੀਆ ਤੇ ਕੋਈ ਗੁਰਦੁਆਰੇ ਦੀ ਕਮੇਟੀ ਕਹੇ ਕਿ ਗੁਰਦੁਆਰੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੋਇਆ, ਜੋ 1930 ਤੋਂ ਪਹਿਲਾਂ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ?
ਹਾਂਜੀ,
ਕੀ ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਜਿਹੜਾ ਖੰਡਾ ਜਿਸ ਨਾਲ ਖਾਲਸਾ ਸਾਜਿਆ ਸੀ, ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਉਦਾਂ ਦਾ ਖੰਡਾ ਕੋਈ ਗੁਰਦੁਆਰੇ ਵਿੱਚ ਕੋਈ ਫੋਟੋ ਕੋਈ ਹੈ?
ਹਾਂ,
ਕੋਈ ਹੈ ਉਦਾਂ ਦੀ ਤਸਵੀਰ ਖੰਡੇ ਦੀ ਗੁਰਦੁਆਰੇ ਦੇ ਵਿੱਚ? ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਲਾ ਕੇ ਦੱਸਦੇ ਨੇ ਖੰਡਾ। ਇਹਨਾਂ ਦੀ ਬੁੱਧੀ ਭ੍ਰਿਸ਼ਟ ਹੋ ਗਈ, ਇਹ ਖੁਦ ਪਾਪੀ ਬਣ ਗਏ। ਕਹਿੰਦੇ ਜੇ ਬਦਲਦੇ ਆ ਤਾਂ ਸਾਡੀ ਬਦਨਾਮੀ ਹੁੰਦੀ ਹੈ, ਇਹਨਾਂ ਦੀ ਬਦਨਾਮੀ ਹੁੰਦੀ ਹੈ, ਇਤਿਹਾਸ ਨੂੰ ਬੇਇਤਿਹਾਸ ਕਰਦੇ ਨੇ, ਉਹ ਇਹਨਾਂ ਨੂੰ ਕੋਈ ਦੁੱਖ ਨਹੀਂ।
ਹੂੰ
ਉਹ ਕਹਿੰਦੇ ਕਿ ਸਾਡੀ ਬਹੁਤ ਹੀ ਵੱਡੀ ਬਦਨਾਮੀ ਹੁੰਦੀ ਆ ਜੇ ਅਸੀਂ ਅੱਜ ਲੋਗੋ ਨੂੰ ਝੰਡਿਆਂ ਤੋਂ ਉਤਾਰਦੇ ਆ।
ਹੂੰ
ਮੈਂ ਕਿਹਾ ਭਾਈ ਤੁਹਾਡੀ ਬਦਨਾਮੀ ਕਿਵੇਂ ਹੁੰਦੀ ਹੈ? ਕਹਿੰਦੇ ਬਦਨਾਮੀ ਇਹ ਹੁੰਦੀ ਆ ਕਿ ਲੋਕ ਕਹਿਣਗੇ ਕਿ ਇਹ 1930 ਤੋਂ ਬਾਅਦ ਦੇ ਵਿੱਚ ਲੱਗਦਾ ਆ ਰਿਹਾ, ਉਦੋਂ ਦਾ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ।
ਹੂੰ ਹੂੰ
ਮੈਂ ਕਿਹਾ ਤੁਸੀਂ ਆਪਣੀ ਬਦਨਾਮੀ ਤੋਂ ਡਰਦੇ ਹੋ। ਮੈਂ ਕਿਹਾ ਤੁਸੀਂ ਇਹ ਨਹੀਂ ਦੇਖਦੇ ਕਿ ਤੁਸੀਂ ਕਿੱਡਾ ਵੱਡਾ ਘੋਰ ਪਾਪ ਕਰਦੇ ਹੋ, ਇਤਿਹਾਸ ਨੂੰ ਬੇਇਤਿਹਾਸ ਕਰਦੇ ਹੋ, ਗੁਰੂਆਂ ਦੇ ਖੰਡੇ ਨੂੰ ਬਦਲ ਕੇ ਤੁਸੀਂ ਪਟਿਆਲੇ ਵਾਲੇ ਰਾਜਿਆਂ ਦੇ ਲੋਗੋ ਨੂੰ ਖੰਡਾ ਦੱਸਦੇ ਹੋ, ਇਹ ਪਾਪ ਨਹੀਂ ਹੈ? ਮੈਂ ਕਿਹਾ ਤੁਹਾਡੇ ਕੋਲੋਂ ਅਣਜਾਣੇ ਦੇ ਵਿੱਚ ਗਲਤੀ ਹੋਈ ਆ ਕਿ ਤੁਹਾਨੂੰ ਨਹੀਂ ਪਤਾ ਸੀ, ਤੁਹਾਡੇ ਕੋਲ ਟਾਈਮ ਨਹੀਂ ਸੀ, ਤੁਹਾਨੂੰ ਇਤਿਹਾਸ ਤੁਸੀਂ ਪੜ੍ਹਿਆ ਨਹੀਂ, ਚਲੋ ਗਲਤੀਆਂ ਹੋ ਜਾਂਦੀਆਂ ਨੇ, ਸਭ ਤੋਂ ਹੋ ਜਾਂਦੀਆਂ ਨੇ।
ਬਿਲਕੁਲ,
ਮੈਂ ਕਿਹਾ ਸਿੱਖ ਆਫ ਅਮਰੀਕਾ 2018 ਦੇ ਵਿੱਚ ਇਤਿਹਾਸ ਪੜ੍ਹਾਉਣਾ ਸ਼ੁਰੂ ਕੀਤਾ ਸੀ, ਸਾਨੂੰ ਖੁਦ ਨਹੀਂ ਪਤਾ ਸੀ ਕਿ ਇਹ ਸਾਡਾ ਖੰਡਾ ਹੈਗਾ ਜਾਂ ਨਹੀਂ ਹੈਗਾ।
ਹਾਂਜੀ, ਹੂੰ
ਮੈਂ ਕਿਹਾ ਅਸੀਂ ਆਪਣੇ ਪੋਸਟਰਾਂ ਤੇ ਖੁਦ ਲਾਉਂਦੇ ਰਹੇ ਹਾਂ।
ਹੂੰ
2019 ਚ ਇਤਿਹਾਸ ਸਾਹਮਣੇ ਆਇਆ ਜਦੋਂ ਦਰਸ਼ਨ ਕੀਤੇ ਅਨੰਦਪੁਰ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਕਿ ਜੀ ਇਹ ਤਾਂ ਖੰਡਾ ਅਲੱਗ ਦਿਖਦਾ, ਜਿਹੜਾ ਅੱਜ ਝੰਡਿਆਂ ਤੇ ਲਾਇਆ ਜਾਂਦਾ ਉਹ ਤਾਂ ਅਲੱਗ ਦਿਖਦਾ।
ਹੂੰ
ਤਾਂ ਗੱਲ ਇਹ ਸਾਹਮਣੇ ਆਈ।
ਹੂੰ
ਮੈਂ ਕਿਹਾ ਉਦੋਂ ਤੇ ਆਵਾਜ਼ ਉਠਾਉਣ ਲੱਗੇ ਆ, ਪਰ ਅਸੀਂ ਮੰਨੀ ਆਪਣੀ ਗਲਤੀ, ਅਸੀਂ ਆਪਣੇ ਪੋਸਟਰਾਂ ਬੈਨਰਾਂ ਤੋਂ ਹਟਾਇਆ ਉਸ ਨੂੰ। ਮੈਂ ਕਿਹਾ ਤੁਹਾਨੂੰ ਮੰਨਣ 'ਚ ਗਲਤੀ ਕੀ ਹਰਜ ਆ? ਤੁਸੀਂ ਵੀ ਗਲਤੀ ਮੰਨੋ ਜੋ ਅਸੀਂ ਮੰਨੀ ਆ, ਵੀ ਤੁਸੀਂ ਵੀ ਗਲਤੀ ਮੰਨੋ, ਪ੍ਰਮਾਤਮਾ ਤੋਂ ਭੁੱਲ ਬਖਸ਼ਾਓ ਵੀ ਠੀਕ ਆ ਸਾਡੇ ਕੋਲੋਂ ਗਲਤੀ ਹੋ ਗਈ ਆ, ਪਰ ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਅਸੀਂ ਹਟਾਉਨੇ ਆ।
ਹੂੰ ਹੂੰ
ਵਡਾਲਾ ਸਾਹਿਬ ਦੀ ਗੱਲ ਫੇਰ ਐਂਡ ਦੇ ਵਿੱਚ ਕਰਦੇ ਆ ਕਿ ਵਡਾਲਾ ਸਾਹਿਬ ਜੀ ਨੇ ਕਿਹਾ ਕਿ ਜੀ ਅਕਾਲ ਤਖਤ ਦਾ ਜਥੇਦਾਰ ਫੈਸਲੇ ਲੈ ਸਕਦਾ, ਪਰ ਅਕਾਲ ਤਖਤ ਦੇ ਜਥੇਦਾਰ ਨੇ ਫੈਸਲੇ ਲੈਣੇ ਹੁੰਦੇ ਤਾਂ ਪਹਿਲਾਂ ਹੀ ਲੈ ਲੈਂਦੇ। ਸ਼੍ਰੋਮਣੀ ਕਮੇਟੀ 1930 ਤੋਂ ਬਾਅਦ ਇਹਨਾਂ ਨੇ ਪਾਪ ਕੀਤਾ ਸੀ, ਉਹ ਅੱਜ ਤੱਕਰ ਪਾਪ ਹੁੰਦਾ ਆ ਰਿਹਾ। ਜੇ ਬਦਲਣਾ ਹੁੰਦਾ ਤਾਂ ਹੁਣ ਬਦਲ ਦਿੰਦਾ। ਹੁਣ ਜਦੋਂ ਇਹ ਨਿਸ਼ਾਨ ਸਾਹਿਬ ਦੀ ਗੱਲ ਕਰਦਾ ਸੀ, ਉਹ ਸਮੇਂ ਕਹਿੰਦਾ ਵੀ ਜੀ ਗੁਰੂਆਂ ਦਾ ਨਿਸ਼ਾਨ ਸਾਹਿਬ ਚੜਾਇਆ ਜਾਊਗਾ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ, ਜੋ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਗਲਤੀ ਨਾਲ ਲੱਗਦਾ ਆ ਰਿਹਾ ਉਹਨੂੰ ਅਸੀਂ ਹਟਾ ਰਹੇ ਹਾਂ, ਅਸੀਂ ਗਲਤੀ ਮੰਨਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਗਲਤੀ ਭੁੱਲ ਬਖਸ਼ਾਉਂਦੇ ਤੇ ਇਹ ਬਖਸ਼ਾ ਸਕਦੇ ਸੀ, ਪਰ ਨਹੀਂ, ਕਿਉਂਕਿ ਸਰਕਾਰੀ ਨੇ ਇਹ ਤੁਸੀਂ
ਮਰਜ਼ਾਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤੇ ਪਿਆਰੋ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਤੇ ਬੈਠੇ ਮਸੰਦ, ਉਹਨਾਂ ਦਾ ਖਹਿੜਾ ਛੱਡ ਕੇ ਅਸੀਂ ਆਪਣੀ ਆਪ ਕਮਾਨ ਸੰਭਾਲੀਏ। ਦਾਸ ਨੇ ਸੰਭਾਲੀ, ਤੁਸੀਂ ਵੀ ਸੰਭਾਲੋ ਸਾਰੇ।
ਵੈਰੀ ਗੁੱਡ ਜੀ, ਬਹੁਤ ਬਹੁਤ ਵਧੀਆ ਤੁਹਾਡਾ ਜੀ।
ਤੇ ਸੰਗਤ ਨੂੰ ਮੇਰੀ ਅਪੀਲ, ਮੈਂ ਨੰਬਰ ਵੀ ਦੇ ਦਿੰਦਾ 9465408302। ਪਿਆਰੋ, ਜੇ ਤੁਸੀਂ ਆਪਣੇ ਆਪ ਵੀ ਆਣ ਕੇ ਬੈਠ ਜਾਓ ਇੱਥੇ, ਮੇਰੇ ਘਰੇ ਬਹਿ ਜਾਓ, ਆਪ ਰਾਗੀ ਤੋਰ ਲਓ, ਪਿੰਡ ਪਿੰਡ ਜਾ ਕੇ ਕਿਸੇ ਦੀ ਡਿਊਟੀ ਲਾ ਦਿਓ, ਮੈਂ ਨਾਲ ਤੁਰ ਪਾਂਗਾ। ਮੈਂ ਨਹੀਂ ਕਹਿੰਦਾ ਵੀ ਮੈਨੂੰ ਪੈਸਾ ਚਾਹੀਦਾ। ਆਪਾਂ ਪਿੰਡਾਂ ਦੇ ਵਿੱਚ ਚੱਲ ਕੇ ਆਪ ਪ੍ਰਚਾਰ ਕਰੀਏ, ਸਾਡੇ ਕੋਲ ਜਿੰਨੀ ਕੁ ਪੂੰਜੀ ਹੈਗੀ ਕਰ ਰਹੇ ਹਾਂ, ਤੁਸੀਂ ਵੱਧ ਚੜ ਕੇ ਅਸੀਂ ਸੰਭਾਲੀਏ ਗੁਰੂ ਘਰ। ਅੱਜ ਸਾਡੇ ਗੁਰੂ ਘਰਾਂ ਵਿੱਚ ਬਹੁਤ ਕੁਝ ਹੋ ਰਿਹਾ ਹੈ, ਨਿਤਨੇਮ ਬੰਦ ਹੋ ਰਿਹਾ ਹੈ।
ਤੁਹਾਡੀ ਸੋਚਣੀ ਹੈਗੀ ਆ ਕਿ ਅਸੀਂ ਆਪ ਆਪਣੇ ਇਤਿਹਾਸ ਨੂੰ ਸਾਂਭੀਏ, ਅਸੀਂ ਆਪ ਹੀ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਈਏ। ਇਹਨਾਂ ਨੇ ਕੁਛ ਨਹੀਂ ਕਰਨਾ ਜੀ। ਜੀ ਇਹਨਾਂ ਨੇ ਇਹ ਤਾਂ ਐਡੇ ਪਾਪੀ ਨੇ, ਤੁਹਾਨੂੰ ਪਤਾ ਹੀ ਹੈਗਾ ਕਿ ਗੁਰੂ ਘਰ ਦੇ ਵਿੱਚ ਅੱਜ ਕੱਲ੍ਹ ਹਰਮੰਦਰ ਸਾਹਿਬ ਤੋਂ ਤੁਹਾਨੂੰ ਰੋਜ਼ ਵੀਡੀਓ ਸਾਹਮਣੇ ਆਉਂਦੀਆਂ ਨੇ ਕਿ ਉੱਥੇ ਕਿੱਦਾਂ ਦੀਆਂ ਗੰਦੀਆਂ ਕਰਤੂਤਾਂ ਕਰਦੇ ਨੇ।
ਹਾਂ।
ਅਸੀਂ ਕੀ ਤੁਸੀਂ ਦੇਖਦੇ ਹੀ ਹੋਵੋਗੇ ਚੈਨਲ ਤੇ ਪਾਈਆਂ ਹੋਈਆਂ ਵੀਡੀਓ, ਪਰ ਸਾਨੂੰ ਆਪਣਾ ਇਤਿਹਾਸ
ਹਾਂਜੀ ਹਾਂਜੀ, ਵੇਖਦਾ ਮੈਂ, ਤੁਸੀਂ ਵੇਖਦੇ ਕਿ ਮੈਂ ਤਾਂ ਆਪਦੇ ਅੱਖੀਂ ਵੇਖਿਆ, ਹਰਪ੍ਰੀਤ ਮੇਰੇ ਜਿਹਨੂੰ ਜਥੇਦਾਰ ਬਣਾਇਆ, ਕੌਲਾ ਕੌਲਾ ਮੀਟ ਦਾ ਖਾਂਦੇ ਸੀ। ਦੇਖੋ ਹੁਣ ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸ ਹੀ ਦਿਆਂ। ਇਹ ਕਹਿੰਦੇ ਸਿੰਘ ਭਰਤੀ ਹੋ ਗਿਆ, ਕਹਿੰਦਾ ਮੈਂ ਸ਼੍ਰੋਮਣੀ ਕਮੇਟੀ ਭਰਤੀ ਹੋਣਾ। ਮੈਂ ਯਾਰ ਛੱਡ ਪਰਾਂ, ਕਹਿੰਦਾ ਮੈਂ ਮੱਛੀ ਬਣ ਕੇ ਜਾਵਾਂਗਾ, ਸਰੋਵਰ ਸਾਫ਼ ਕਰ ਦਿਆਂਗਾ। ਮੈਂ ਮੱਛੀ ਮਰ ਜਾਏਗੀ, ਸਰੋਵਰ ਸਾਫ਼ ਨਹੀਂ ਹੋਣਾ। ਚਲੋ ਉਹਦੀ ਡਿਊਟੀ ਹੋ ਗਈ ਮੁਕਤਸਰ ਸਾਹਿਬ। ਜਿਹੜਾ ਬੰਦਾ ਵੀਆਈਪੀ ਆਵੇ ਉਹਨੂੰ ਬਾਹਰ ਠੱਲ ਦੇਣ। ਬੰਦਾ ਅਣਖੀ ਸੀ, ਗਰੀਬ ਸੀ ਵਿਚਾਰਾ। ਤੇ ਪਿਆਰੋ ਮਹੀਨਾ ਵੀ ਨਹੀਂ ਕੱਟਿਆ ਤੇ ਔਰਤਾਂ ਵੀ ਇੱਥੇ ਆਉਂਦੀਆਂ ਸੀ। ਇਹ ਹਰਪ੍ਰੀਤ ਇੱਥੋਂ ਦਾ ਹੈਡ ਗ੍ਰੰਥੀ ਸੀ, ਜਰਨੈਲ ਸਿੰਘ ਮੈਨੇਜਰ ਸੀ। ਬੜਾ ਪੁੱਠਾ ਸਿੱਧਾ ਕੰਮ ਹੋਇਆ, ਉਹਦੇ ਕੋਲੋਂ ਨਹੀਂ ਗੰਦ ਵੇਖਿਆ ਗਿਆ, ਉਹ ਛੱਡ ਕੇ ਘਰੇ ਆ ਗਿਆ। ਅਸੀਂ ਕਹਿੰਦੇ ਹਾਂ ਸਾਡੇ ਗੁਰੂ ਘਰਾਂ ਜਾਈਏ, ਸਾਡਾ ਪਾਪ ਉਤਰੇਗਾ। ਇਹ ਉੱਥੇ ਪਾਪ ਆਪ ਖੁਦ ਕਰਦੇ ਪਏ ਨੇ। ਇਹ ਤਾਂ ਨਰੈਣੂ ਮਹੰਤ ਦੇ ਵੀ ਪਿਓ ਨਿਕਲੇ ਹੋਏ ਨੇ, ਕੋਈ ਛੋਟੇ ਮੋਟੇ ਨਹੀਂ ਗੇ। ਖਾਲਸਾ ਜੀ, ਸੰਗਤੋ ਜ਼ਰੂਰ ਸਮਝੋ, ਆਪਾਂ ਆਪਦਾ ਜਿਹੜਾ ਇਤਿਹਾਸ ਸੰਭਾਲੀਏ, ਅਣਖੀ ਬਣੋ ਤੇ ਜ਼ਰੂਰ ਮਾੜੀਆਂ ਜਿਹੀਆਂ ਅੱਖਾਂ ਖੋਲ ਕੇ ਵੇਖੋ ਤੇ ਕੰਨਾਂ ਨਾਲ ਜ਼ਰੂਰ ਸੁਣੋ ਖਾਲਸਾ ਜੀ।
ਬਿਲਕੁਲ ਜੀ, ਬਹੁਤ ਚੰਗਾ ਜੀ ਤੁਹਾਡਾ ਆਪਣੇ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰ। ਪਰਮਾਤਮਾ ਜੀ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਠੀਕ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਵੀਡੀਓ ਨੂੰ ਜ਼ਰੂਰ ਦੇਖੋ, ਪੂਰੀ ਨੂੰ ਦੇਖਣ ਤੋਂ ਬਾਅਦ ਦੇ ਵਿੱਚ ਸੰਗਤਾਂ ਕੋਲੇ ਪਹੁੰਚਦੀ ਵੀ ਜ਼ਰੂਰ ਕਰਿਓ।
ਜਿਨ੍ਹਾਂ ਨੇ ਸਾਡਾ ਇਤਿਹਾਸ ਸਾਂਭਣਾ ਸੀ, ਉਹ ਤਾਂ ਅੱਜ ਸਰਕਾਰੀ ਬਣ ਚੁੱਕੇ ਨੇ, ਪਰ ਹੁਣ ਇਤਿਹਾਸ ਸੰਗਤ ਨੇ ਸਾਂਭਣਾ ਹੋਊਗਾ। ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਂਦੇ ਆ। ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ, ਜਿਹੜਾ ਸਿੰਘ ਦੇ ਹੱਥ 'ਚ ਫੜਿਆ ਹੋਇਆ, ਇਹ ਧੰਨ ਧੰਨ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਇਸ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਹੁਣ ਦੂਜੇ ਪਾਸੇ ਜਿਹਦੇ ਤੇ ਕ੍ਰਾਸ ਮਾਰਿਆ ਜਾਂਦਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ, ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ, ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ। ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ, ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ। ਇਹ 1930 ਤੋਂ ਬਾਅਦ ਦੇ ਵਿੱਚ ਇਹ ਕੁਰਹਿਤ ਸ਼ੁਰੂ ਕੀਤੀ ਗਈ ਸੀ ਸਰਕਾਰ ਵੱਲੋਂ, ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਨਾ ਚੜ੍ਹਿਆ ਰਹੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਤੁਸੀਂ ਦੇਖੋ, ਗੁਰੂ ਦੀ ਇਹ ਸੰਗਤੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਕਿ 1930 ਤੋਂ ਪਹਿਲਾਂ ਆਹ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਨੀਲੇ ਰੰਗ ਦਾ ਹੁੰਦਾ ਸੀ, ਫਿਰ ਚਿੱਟਾ ਕਰ ਦਿੱਤਾ, ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ, ਹਟਾ ਦਿੱਤਾ। ਅੱਜ ਪੰਜਾਬ ਦੇ ਨੌਜਵਾਨੋ, ਦੇਸਾਂ ਪ੍ਰਦੇਸਾਂ ਦੇ ਵਿੱਚ ਵੱਸਦੇ ਹੋ, ਬਹੁਤ ਹੀ ਪੜ੍ਹੇ ਲਿਖੇ ਹੋ, ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ੍ਹ ਲਵੋ ਕਿ 16ਵੀਂ ਸਦੀ ਦੇ ਵਿੱਚ ਕਿਹੜੇ-ਕਿਹੜੇ ਰੰਗ ਹੁੰਦੇ ਸੀ, ਕੀ ਕਲਰ ਕੱਪੜੇ ਆ ਗਏ ਸੀ ਉਹ ਸਦੀ ਦੇ ਵਿੱਚ, ਕਿਹੜੇ-ਕਿਹੜੇ ਰੰਗ ਹੁੰਦੇ ਸੀ। ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ, ਕਾਲਾ ਰੰਗ ਆਇਆ, ਇਹੀ ਕਲਰ ਹੁੰਦੇ ਸੀ 16ਵੀਂ ਸਦੀ ਤੀਕਰ। ਉਸ ਤੋਂ ਬਾਅਦ ਬਾਕੀ ਰੰਗ ਆਏ ਨੇ। ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ, ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ। ਅੱਜ ਉਹ ਨਿਸ਼ਾਨ ਸਾਹਿਬ ਠੀਕ ਨਹੀਂ ਕੀਤੇ ਜਾਂਦੇ, ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜ੍ਹਾਏ ਜਾਂਦੇ। ਕਿਹੜਾ ਯੁੱਗ ਆ? ਹੁਣ ਨੌਜਵਾਨੋ, ਤੁਸੀਂ ਇਹ ਸੇਵਾ ਕਰ ਸਕਦੇ ਹੋ, ਤੁਹਾਡੇ 'ਚ ਪਾਵਰ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰੇ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ। ਤੁਸੀਂ ਸਬੂਤ ਦੇਖ ਲਓ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਉਹ ਵੀ ਦਿਖਾ ਰਹੇ ਹਾਂ, ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ, ਸੋਸ਼ਲ ਮੀਡੀਆ ਤੇ ਆਮ ਪਈਆਂ ਨੇ।
ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਤੁਹਾਨੂੰ ਦਿਸ ਰਹੀ ਆ। ਇਹੀ ਸਾਡਾ ਨਿਸ਼ਾਨ ਸਾਹਿਬ ਸੀ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ। ਇਹੀ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਨਾ ਚਾਹੀਦਾ। ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ, ਸੋਨੂੰ ਵੀ ਦਰਸ਼ਨ ਕਰਾਏ ਨੇ, ਇਹ ਸਾਡਾ ਖੰਡਾ। ਪਰ ਜਿਹੜਾ ਅੱਜ ਝੰਡਿਆਂ ਤੇ ਲੋਗੋ ਲਾਇਆ ਹੋਇਆ, ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ, ਬ੍ਰਿਟਿਸ਼ ਹਕੂਮਤ ਦਾ, ਇਹ ਸਾਨੂੰ ਹਟਾਉਣਾ ਚਾਹੀਦਾ ਗੁਰਦੁਆਰਿਆਂ ਚੋਂ, ਕਿ ਸਭ ਤੋਂ ਵੱਡੀ ਘੋਰ ਬੇਅਦਬੀ ਆ। ਇਹ ਬੇਅਦਬੀ ਪੰਜਾਬ ਦੇ ਨੌਜਵਾਨੋ ਤਦ ਹੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ। ਇਹ ਸੇਵਾ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।